ਪੰਜਾਬ ਸਰਕਾਰ ਲਵੇਗੀ ਅੱਜ ਇੱਕ ਵੱਡਾ ਫੈਸਲਾ। ਰਾਜਪਾਲ ਨੂੰ ਲੈ ਕੇ ਹੁਣ ਹੋ ਸਕਦੇ ਨੇ ਕਈ ਬਦਲਾਅ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Live Punjabi TV ਦੇ ਨਾਲ। ਖਬਰ ਜਿਸ ਵੇਲੇ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਪੰਜਾਬ ਦੇ ਵਿੱਚ ਇਸ ਵੇਲੇ ਕਿਹੋ ਜਿਹਾ ਮਾਹੌਲ ਬਣ ਚੁੱਕਾ ਹੈ, ਇਸ ਚੀਜ਼ ਦੀ ਜਾਣਕਾਰੀ ਸਭ ਨੂੰ ਹੈ। ਪੰਜਾਬ ਦੇ ਵਿੱਚ ਇਸ ਵੇਲੇ ਸਰਕਾਰ ਤੇ ਰਾਜਪਾਲ ਇੱਕ ਦੂਸਰੇ ਦੇ ਆਮੋ ਸਾਹਮਣੇ ਹੋ ਚੁੱਕੇ ਨੇ। ਕਈ ਵਾਰ ਰਾਜਪਾਲ ਜਾਂ ਪੰਜਾਬ ਦੀ ਸਰਕਾਰ ਦੇ ਵੱਲੋਂ ਇੱਕ ਦੂਸਰੇ ਦੇ ਖਿਲਾਫ ਬਹੁਤ ਸਾਰੀਆਂ ਟਿੱਪਣੀਆਂ ਵੀ ਕਰ ਦਿੱਤੀਆਂ ਜਾਂਦੀਆਂ ਨੇ, ਪਰ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਇਹੀ ਸਾਹਮਣੇ ਆਈ ਹੈ ਕਿ ਹੁਣ ਪੰਜਾਬ ਦੇ ਵਿੱਚ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੇ ਅਧਿਕਾਰ ਜਿਹੜੇ ਆ ਉਹ ਖੋਹਣ ਦੀ ਤਿਆਰੀ ਕੀਤੀ ਜਾ ਰਹੀ ਹੈ। ਜੀ ਹਾਂ, ਅਸਲ ਦੇ ਵਿੱਚ ਅੱਜ ਜਿੱਥੇ VidhanSabha ਦਾ ਦੂਸਰਾ ਦਿਨ ਹੈ ਤੇ ਅੱਜ ਦੇ ਇਜਲਾਸ ਦੇ ਵਿੱਚ ਇੱਕ BillPass ਕੀਤਾ ਜਾਏਗਾ ਪੰਜਾਬ ਦੀ ਸਰਕਾਰ ਦੇ ਵੱਲੋਂ, ਤੇ ਉਹ ਬਿੱਲ ਹੈ ਕਿ ਹੁਣ ਪੰਜਾਬ ਦੇ ਵਿੱਚ ਜਿਹੜੀਆਂ Universities ਆਉਂਦੀਆਂ ਨੇ ਉਸ ਦਾ Chancellor ਰਾਜਪਾਲ ਨਹੀਂ ਬਲਕਿ ਪੰਜਾਬ ਦਾ CM ਹੋਵੇਗਾ। ਜੀ ਹਾਂ, ਇਸ ਵੇਲੇ ਦੀ ਇਹ ਬੇਹੱਦ ਵੱਡੀ ਖਬਰ ਸਾਹਮਣੇ ਆਈ ਹੈ ਕਿ ਹੁਣ ਰਾਜਪਾਲ ਤੋਂ ਉਹਨਾਂ ਦੇ ਅਧਿਕਾਰ ਜਿਹੜੇ ਆ ਪੰਜਾਬ ਦੀ ਸਰਕਾਰ ਦੇ ਵੱਲੋਂ ਖੋਏ ਜਾਣਗੇ। ਕਿਹਾ ਜਾ ਰਿਹਾ ਹੈ ਕਿ ਹੁਣ ਪੰਜਾਬ ਦੇ ਵਿੱਚ ਜਿੱਥੇ ਯੂਨੀਵਰਸਿਟੀਆਂ ਆਉਂਦੀਆਂ ਨੇ ਉਹਨਾਂ ਦਾ Chancellor ਗਵਰਨਰ ਯਾਨੀ ਕਿ ਰਾਜਪਾਲ ਨੂੰ ਬਣਾਇਆ ਜਾਂਦਾ ਹੈ, ਪਰ ਹੁਣ ਉੱਥੇ ਮਾਨ ਸਰਕਾਰ ਇਸ ਵੇਲੇ ਬੇਹੱਦ ਵੱਡਾ ਫੈਸਲਾ ਲੈ ਚੁੱਕੀ ਹੈ ਕਿ ਹੁਣ ਪੰਜਾਬ ਦੇ ਵਿੱਚ ਰਾਜਪਾਲ ਯੂਨੀਵਰਸਿਟੀਆਂ ਦੇ Chancellor ਨਹੀਂ ਹੋਣਗੇ, ਬਲਕਿ ਪੰਜਾਬ ਦਾ ਜੋ ਮੁੱਖ ਮੰਤਰੀ ਹੋਏਗਾ ਉਹੀ ਯੂਨੀਵਰਸਿਟੀਆਂ ਦਾ Chancellor ਜਿਹੜਾ ਹੈ ਉਹ ਬਣੇਗਾ। ਪੰਜਾਬ ਦੀ ਸਰਕਾਰ ਤੇ ਦੂਸਰੇ ਪਾਸੇ ਗਵਰਨਰ, ਦੋਵਾਂ ਦੇ ਵਿਚਾਲੇ ਆਪਸੀ ਤਕਰਾਰ ਕਾਫੀ ਵਾਰ ਵੇਖਣ ਨੂੰ ਮਿਲਿਆ ਹੈ, ਪਰ ਅੱਜ VidhanSabha ਦੇ ਵਿੱਚ ਜਿਹੜਾ ਬਿੱਲ ਹੈ ਉਹ ਪੇਸ਼ ਕੀਤਾ ਜਾਏਗਾ ਤੇ ਇਸ ਬਿੱਲ ਨੂੰ ਮਨਜ਼ੂਰੀ ਵੀ ਜਿਹੜੀ ਹੈ ਉਹ ਜ਼ਰੂਰ ਮਿਲ ਜਾਏਗੀ, ਕਿਉਂਕਿ ਆਮ ਆਦਮੀ ਪਾਰਟੀ ਦੇ ਬਾਨਵੇਂ ਐਮਐਲਏ ਨੇ ਤੇ ਉਹਨਾਂ ਸਾਰਿਆਂ ਦੇ ਵੱਲੋਂ ਹਾਂ ਦੇ ਵਿੱਚ ਹੀ ਵੋਟ ਪਾਈ ਜਾਏਗੀ ਤੇ ਜਿਹੜਾ ਇਹ ਬਿੱਲ ਹੈ ਉਹ ਅੱਜ VidhanSabha ਦੇ ਵਿੱਚ ਪਾਸ ਹੋ ਜਾਏਗਾ। ਤੇ ਜੇਕਰ BillPass ਹੋ ਗਿਆ ਤੇ ਬਨਵਾਰੀ ਲਾਲ ਪੁਰੋਹਿਤ ਜੋ ਕਿ ਪੰਜਾਬ ਦੇ ਰਾਜਪਾਲ ਨੇ ਤੇ ਉਹਨਾਂ ਦੇ ਕੋਲੋਂ ਉਹਨਾਂ ਦੇ ਅਧਿਕਾਰ ਜਿਹੜੇ ਆ ਉਹ ਖੋਹ ਲਏ ਜਾਣਗੇ ਤੇ Chancellor ਬਣਾ ਦਿੱਤਾ ਜਾਏਗਾ CM ਭਗਵੰਤ ਮਾਨ ਨੂੰ। ਪੰਜਾਬ ਦੀਆਂ ਜਿਹੜੀਆਂ ਵੀ ਯੂਨੀਵਰਸਿਟੀਆਂ ਆਉਂਦੀਆਂ ਨੇ ਉਹਨਾਂ ਸਾਰੀਆਂ ਯੂਨੀਵਰਸਿਟੀਆਂ ਦੇ Chancellor ਹੁਣ ਤੋਂ CM ਭਗਵੰਤ ਮਾਨ ਹੋਣਗੇ। ਇਸ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ ਇਹ ਜਿਹੜਾ ਰੂਲ ਹੈ ਉਹ ਪੱਛਮ ਬੰਗਾਲ ਦੇ ਵਿੱਚ ਵੀ ਬਣਾਇਆ ਗਿਆ ਸੀ। ਪੱਛਮ ਬੰਗਾਲ ਦੇ ਵਿੱਚ ਮਮਤਾ ਬੈਨਰਜੀ ਦੀ ਸਰਕਾਰ ਹੈ ਤੇ ਉੱਥੇ ਵੀ ਅਕਸਰ ਇਹ ਚੀਜ਼ ਵੇਖਣ ਨੂੰ ਮਿਲੀ ਹੈ ਕਿ ਰਾਜਪਾਲ ਵਰਸਸ ਸਰਕਾਰ ਹੋਇਆ ਕਰਦੀ ਸੀ, ਜਿਸ ਦੇ ਤਹਿਤ ਫੈਸਲਾ ਪੱਛਮ ਬੰਗਾਲ ਦੇ ਵਿੱਚ ਲਿੱਤਾ ਗਿਆ ਸੀ ਕਿ ਯੂਨੀਵਰਸਿਟੀਆਂ ਦੇ Chancellor ਜਿਹੜੇ ਨੇ ਉਹ CM ਨੂੰ ਬਣਾਇਆ ਜਾਏਗਾ। ਮਮਤਾ ਬੈਨਰਜੀ ਉੱਥੇ ਦੇ ਯੂਨੀਵਰਸਿਟੀਆਂ ਦੇ Chancellor ਬਣੇ ਸੀ। ਹੁਣ ਉਸੇ ਦੀ ਤਰਜ਼ ਤੇ ਪੰਜਾਬ ਸਰਕਾਰ ਵੀ ਕੁਝ ਅਜਿਹਾ ਕਰਨ ਜਾ ਰਹੀ ਹੈ। ਬੀਤੇ ਦਿਨ ਜਦ VidhanSabha ਸੈਸ਼ਨ ਹੋਇਆ ਤੇ ਉਸ ਸੈਸ਼ਨ ਦੇ ਵਿੱਚ ਇਹ ਫੈਸਲਾ ਲਿਆ ਗਿਆ ਸੀ, ਬਿੱਲ ਪੇਸ਼ ਕੀਤਾ ਗਿਆ ਸੀ ਤੇ ਅੱਜ ਜਿਹੜਾ ਇਹ ਬਿੱਲ ਹੈ ਇਸ ਨੂੰ ਮਨਜ਼ੂਰੀ ਦੇ ਦਿੱਤੀ ਜਾਏਗੀ ਕਿ Chancellor ਹੁਣ ਤੋਂ ਗਵਰਨਰ ਨਹੀਂ ਹੋਣਗੇ, ਯਾਨੀ ਕਿ ਰਾਜਪਾਲ ਹੁਣ ਤੋਂ Chancellor ਨਹੀਂ ਹੋਣਗੇ, ਬਲਕਿ ਪੰਜਾਬ ਦਾ ਜੋ ਮੁੱਖ ਮੰਤਰੀ ਹੋਏਗਾ ਉਹੀ ਯੂਨੀਵਰਸਿਟੀਆਂ ਦਾ Chancellor ਹੋਏਗਾ। ਪੱਛਮੀ ਬੰਗਾਲ ਦੀ ਤਰਜ਼ ਤੇ ਇਹ ਫੈਸਲਾ ਜਿਹੜਾ ਹੈ ਉਹ ਲਿੱਤਾ ਗਿਆ ਹੈ ਤੇ ਕਿਹਾ ਜਾ ਰਿਹਾ ਹੈ ਕਿ ਹੁਣ ਤੋਂ ਗਵਰਨਰ ਜਿਹੜੇ ਨੇ ਉਹਨਾਂ ਦੇ ਅਧਿਕਾਰ ਸਰਕਾਰ ਦੇ ਵੱਲੋਂ ਖੋਹ ਲਏ ਗਏ ਨੇ, ਉਹ ਯੂਨੀਵਰਸਿਟੀਆਂ ਦੇ Chancellor ਨਹੀਂ ਰਹਿਣਗੇ ਤੇ ਪੰਜਾਬ ਦਾ ਜੋ CM ਹੋਵੇਗਾ, ਜਿਵੇਂ ਕਿ ਇਸ ਵੇਲੇ ਪੰਜਾਬ ਦੇ CM ਭਗਵੰਤ ਮਾਨ ਨੇ, ਤੇ ਉਹੀ ਯੂਨੀਵਰਸਿਟੀਆਂ ਦੇ ਹੁਣ ਤੋਂ Chancellor ਹੋਣਗੇ। ਥਾਂ ਬਦਲ ਦਿੱਤੀ ਗਈ ਹੈ, ਗਵਰਨਰ ਦੀ ਥਾਂ ਹੁਣ CM ਯੂਨੀਵਰਸਿਟੀਆਂ ਦੇ Chancellor ਜਿਹੜੇ ਨੇ ਉਹ ਬਣਾ ਦਿੱਤੇ ਗਏ ਹੈ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.